ਵਾਹਿਗੁਰੂ ਜੀ। ਧੰਨ ਵਾਹਿਗੁਰੂ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਦਰਬਾਰਾਂ ਵਿੱਚ ਬੈਠੇ ਸਤਸੰਗੀ ਜਨੋ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਬੇਅੰਤ ਸੰਗਤਾਂ ਸਤਿਗੁਰਾਂ ਦੇ ਪਾਵਨ ਅਸਥਾਨਾਂ ਦੀਆਂ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਆਓ ਹੁਣ ਕੁਝ ਸਮਾਂ ਆਪਣੀ ਜ਼ਿੰਦਗੀ ਦਾ ਇੱਕ ਦੋ ਵਾਰ ਪਹਿਲਾਂ ਵੀ ਆਪ ਜੀਆਂ ਦੇ ਚਰਨਾਂ 'ਚ ਅਰਜ਼ ਕੀਤੀ ਹੈ, ਕਿਵੇਂ ਕਿ ਜਿਵੇਂ ਅਸੀਂ ਕਹਿੰਦੇ ਆ ਵੀ ਦਸਵੰਧ ਹੈ, ਅਕਸਰ ਕਿਹਾ ਜਾਂਦਾ ਹੈ ਵੀ ਜਿਹੜੀ ਕਿਰਤ ਹੈ, ਜਿਹੜੀ ਸਾਡੇ ਕੋਲੇ ਮਾਇਆ ਹੈ, ਸਿੱਧੇ ਸ਼ਬਦਾਂ 'ਚ ਜੇ ਸਮਝਿਆ ਜਾਵੇ ਵੀ ਆਪਣੀ ਕਮਾਈ ਦਾ ਦਸਵਾਂ ਹਿੱਸਾ ਆਪਣੇ ਗੁਰੂ ਲਈ, ਆਪਣੇ ਇਸ਼ਟ ਲਈ ਜਾਂ ਕਿਸੇ ਚੰਗੇ ਕਰਮ ਲਈ, ਦਾਨ ਪੁੰਨ ਲਈ ਕੱਢਿਆ ਜਾਂਦਾ ਹੁੰਦਾ ਹੈ। ਇਹ ਗੱਲ ਪ੍ਰਚਲਿਤ ਹੈ, ਜਿਹੜੀ ਕਿ ਪ੍ਰਵਾਨ ਵੀ ਹੈ ਔਰ ਚਾਹੀਦਾ ਵੀ ਹੈ, ਬਸ਼ਰਤੇ ਉਹ ਜਿਹੜੀ ਕਮਾਈ ਹੈ ਉਹ ਸੁਚੱਜੇ ਢੰਗ ਦੀ ਹੋਵੇ। ਰਹੋ ਵਿਚਾਰ ਇਸੇ ਤਰੀਕੇ ਦੇ ਨਾਲ ਜਿਹੜੀ ਸਾਡੀ ਸਵਾਸਾਂ ਇੱਕ ਹੁੰਦੇ ਨੇ, ਦੇਖੋ ਜਿਵੇਂ ਉਹ ਕਮਾਈ ਹੈ ਧਨ ਦੀ, ਇਸੇ ਤਰੀਕੇ ਦੇ ਨਾਲ ਗੁਰੂ ਪਿਆਰ ਵਾਲਿਓ ਮਨ ਕਰਕੇ ਵੀ ਕਮਾਈਆਂ ਹੁੰਦੀਆਂ ਨੇ। ਫਰਕ ਇਹ ਹੈ ਵੀ ਕੋਈ ਪਾਪ ਕਮਾ ਲੈਂਦਾ ਹੈ, ਕੋਈ ਮੰਦੇ ਕਰਮ ਕਮਾ ਲੈਂਦਾ ਹੈ, ਉਹ ਭੈੜਾ ਧਨ ਆਪਣੀ ਜ਼ਿੰਦਗੀ ਦੇ ਵਿੱਚ ਇਕੱਠਾ ਕਰ ਲੈਂਦਾ ਹੈ, ਜਿਹਨੂੰ ਅਸੀਂ ਸ਼ਬਦ ਵਰਤ ਦਿੰਦੇ ਹਾਂ, ਸਿੱਧੇ ਸ਼ਬਦਾਂ 'ਚ ਜੇ ਸਮਝਿਆ ਜਾਵੇ ਵੀ ਇਹਨੇ ਔਗਣ ਇਕੱਠੇ ਕੀਤੇ ਹੈ, ਇਹਦੇ ਪੱਲੇ ਔਗਣ ਹੀ ਨੇ। ਕਈ ਬੰਦਿਆਂ ਨੂੰ ਵੇਖਦੇ ਹਾਂ ਅਲੱਗ-ਅਲੱਗ ਬਿਰਤੀ ਦੇ ਬੰਦੇ, ਆਪਾਂ ਇੱਕ ਵਾਰ ਪਹਿਲਾਂ ਵੀ ਗੱਲ ਕੀਤੀ ਸੀ ਵੀ ਇਕੱਠ ਦੇ ਵਿੱਚ ਹੁੰਦੇ ਹੈ। ਹੁਣ ਆਪਾਂ ਨੂੰ ਸਾਰਿਆਂ ਦੇ ਮਨ ਦੀ ਥੋੜ੍ਹਾ ਪਤਾ ਹੈ। ਕਿਸੇ ਨੂੰ ਕੁਝ ਦਿਸਦਾ ਹੈ ਸੰਗਤ ਵਿੱਚ, ਇਕੱਠ ਵਿੱਚ, ਕਿਸੇ ਨੂੰ ਕੁਛ ਦਿਸਦਾ ਹੈ, ਕਿਸੇ ਨੂੰ ਮਾਇਆ ਦਿਸਦੀ ਹੈ, ਕਿਸੇ ਨੂੰ ਕੋਈ ਪਦਾਰਥ ਦਿਸਦਾ ਹੈ, ਕਿਸੇ ਨੂੰ ਕੁਝ ਦਿਸਦਾ ਹੈ। ਪਰ ਉਹ ਜਿਵੇਂ ਕਹਿੰਦੇ ਨੇ ਨਾ ਵੀ ਜਿਹੋ ਜਿਹਾ ਦੇਖਣ ਦਾ ਨਜ਼ਰੀਆ ਹੈ, ਉਹੋ ਜਿਹਾ ਫਿਰ ਕੁਦਰਤ ਅੱਗੇ ਰੱਖ ਦਿੰਦੀ ਹੈ। ਰਹੋ ਵਿਚਾਰ, ਗੱਲ ਚੱਲ ਰਹੀ ਸੀ ਵੀ ਕਮਾਈ ਦੀ। ਹੁਣ ਕਿਸੇ ਨੇ ਔਗਣ ਕਮਾਏ ਹੈ ਤੇ ਕਈ ਗੁਣ ਦੀ ਕਮਾਈ ਕਰਦੇ ਆ, ਇਹਨੂੰ ਹੀ ਕਹਿੰਦੇ ਨੇ ਵਣਜ ਕਰਨਾ, ਵਪਾਰ ਕਰਨਾ। ਗੁਰਬਾਣੀ ਦੇ ਵਿੱਚ ਇਸ ਬਾਬਤ ਬੜੇ ਪ੍ਰਮਾਣ ਆਏ ਹੈ ਕਿ ਅਸੀਂ ਵਣਜ ਕਿਹੜਾ ਕਰਨ ਆਏ ਆ, ਵਪਾਰ ਕਿਹੜਾ ਕਰਨ ਆਏ ਆ, ਕਮਾਈ ਕਿਹੜੀ ਕਰਨ ਆਏ ਆ ਇਸ ਜਹਾਨ ਦੇ ਉੱਤੇ। ਤੇ ਹੁਣ ਇੱਕ ਔਗਣ ਕਮਾ ਰਿਹਾ, ਇੱਕ ਪਾਪ ਕਮਾ ਰਿਹਾ, ਗੁਣ ਕਮਾ ਰਿਹਾ ਇੱਕ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਿਧਾਂਤ ਬਖਸ਼ਦੇ ਆ। ਤੇ ਗੁਰੂ ਪਿਆਰ ਵਾਲਿਓ, ਆਪਣੀ ਜ਼ਿੰਦਗੀ ਦੇ ਵਿੱਚ ਸੰਗਤ ਕਰਨੀ, ਆਪਣੀ ਜ਼ਿੰਦਗੀ ਦੇ ਵਿੱਚ ਕੁਸੰਗਤ ਕਰਨੀ, ਇਹ ਇੱਕ ਤਰ੍ਹਾਂ ਦੀ ਕਮਾਈ ਹੈ। ਜਿਹੜੇ ਵਿਸ਼ੇ ਦੀ ਗੱਲ ਕਰਦੇ ਸੀ ਉਸੇ ਤੇ ਮੁੜ ਕੇ ਆਉਣਾ ਹੈ ਆਪਾਂ। ਤੇ ਇਹ ਸਮਝ ਉਹਨਾਂ ਨੂੰ ਲੱਗੇਗੀ ਜਿਹੜੇ ਪੈਰਲਲ ਚੱਲਦੇ ਆ, ਨਾਲ ਨਾਲ ਸੁਰਤ ਨੂੰ ਲੈ ਕੇ ਚੱਲਦੇ ਆ। ਜਿਨ੍ਹਾਂ ਦਾ ਮਨ ਹੈ ਜਿਹੜਾ ਉਹ ਨਵਾਬ ਦੌਲਤ ਖਾਂ ਵਾਂਗੂ ਤੇ ਕਾਜ਼ੀ ਵਾਂਗੂ ਕਿਤੇ ਹੋਰ ਫਿਰਦਾ ਹੈ, ਤਨ ਇੱਥੇ ਬੈਠਾ ਹੈ, ਉਹਨਾਂ ਦੇ ਉੱਪਰੋਂ ਦੀ ਲੰਘ ਜਾਣੀ ਹੈ। ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਆਖੀ, ਮੇਰੇ ਨਹੀਂ ਸਮਝ ਪੈਂਦੀ, ਚਲੋ ਚੱਲੀਏ।
ਰਹੋ ਵਿਚਾਰ। ਇਸ ਕਰਕੇ ਕਹੀਦਾ ਭਾਈ ਧਿਆਨ ਨਾਲ ਬੜੇ ਸੁਚੇਤ ਹੋ ਕਰਕੇ ਕਿਸੇ ਵੀ ਬੁਲਾਰੇ ਨੂੰ ਸੁਣਦੇ ਹੋ, ਪ੍ਰਚਾਰਕ ਨੂੰ ਸੁਣਦੇ ਹੋ, ਤਾਂ ਬੜਾ ਇੱਕ ਚੰਗਾ ਸਰੋਤਾ ਉਹੀ ਹੁੰਦਾ ਜਿਹੜਾ ਸੁਚੇਤ ਹੋ ਕਰਕੇ ਸੁਣਦਾ ਹੈ, ਕੱਲੀ ਕੱਲੀ ਗੱਲ ਨੂੰ ਪੱਲੇ ਬੰਨ੍ਹਦਾ ਹੈ, ਸਮਝਦਾ ਹੈ। ਗੱਲ ਆਪਾਂ ਕਰਦੇ ਸੀ ਕਮਾਈ ਦੀ। ਹੁਣ ਇੱਕ ਨੇ ਸੰਗਤ ਵਿੱਚ ਆਉਣਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਗੁਣਾਂ ਦਾ ਵਣਜ ਕਰਨਾ ਹੈ, ਚੰਗਿਆਂ ਕਰਮਾਂ ਦਾ ਵਣਜ ਕਰਨਾ ਹੈ। ਆਪਣੀ ਜ਼ਿੰਦਗੀ ਦੇ ਵਿੱਚੋਂ ਇੱਕ ਆ ਸਵਾਸਾਂ ਰੂਪੀ ਜਿਹੜਾ ਧਨ ਸਾਨੂੰ ਸਤਿਗੁਰਾਂ ਨੇ ਬਖਸ਼ਿਆ ਹੈ, ਅਕਾਲ ਪੁਰਖ ਜੀਆਂ ਨੇ ਬਖਸ਼ਿਆ ਹੈ, ਤੇ ਹੁਣ ਉਹਨਾਂ ਦਾ ਦਸਵੰਧ ਕੱਢਣਾ ਆਪਣੀ ਜ਼ਿੰਦਗੀ ਦੇ ਵਿੱਚੋਂ, ਸੰਗਤ ਕਰਨਾ ਕੁਝ ਸਮਾਂ, ਇਹ ਵੀ ਇੱਕ ਤਰ੍ਹਾਂ ਦਾ ਦਸਵੰਧ ਕੱਢਣਾ ਹੈ। ਸੋ ਵਿਸ਼ਾ ਆਪਣਾ ਇਹੋ ਹੀ ਸੀ ਕਿ ਭਾਈ ਆਪਣੀ ਜ਼ਿੰਦਗੀ ਦੇ ਵਿੱਚੋਂ ਇੱਕ ਤਾਂ ਸਮੇਂ ਦਾ ਦਸਵੰਧ ਤੇ ਇੱਕ ਆਪਣੀ ਜ਼ਿੰਦਗੀ ਦੇ ਵਿੱਚੋਂ ਆ ਸਵਾਸ ਜਿਹੜੇ ਚੌਵੀ ਹਜ਼ਾਰ ਕਹਿੰਦੇ ਆ, ਕਹਿੰਦੇ ਸਵਾਸ ਨੇ ਜਿਹੜੇ ਸਾਹ ਨੇ ਬੰਦਾ ਇੱਕ ਦਿਨ ਦੇ ਵਿੱਚ ਲੈਂਦਾ ਹੈ, ਤੇ ਇਹਨਾਂ ਦਾ ਦਸਵੰਧ ਆਪਣੀ ਜ਼ਿੰਦਗੀ ਦੇ ਗੁਣ ਔਗਣਾਂ ਦਾ ਦਸਵੰਧ ਜਦੋਂ ਇੱਥੇ ਆ ਕੇ ਬਹਿੰਦੇ ਆ ਫਿਰ ਕੱਢਦੇ ਆ। ਸੋ ਭਾਗਾਂ ਵਾਲੇ ਨੇ ਉਹ ਜਿਹੜੇ ਇਸ ਸਮੇਂ ਦੇ ਉੱਤੇ ਆ ਕਰਕੇ ਹਰ ਰੋਜ਼ ਪਿਛਲੇ ਕਈ ਰੋਜ਼ ਤੋਂ ਸਤਿਗੁਰਾਂ ਦੀ ਲੜੀਵਾਰ ਵਿਚਾਰ ਚੱਲ ਰਹੀ ਹੈ, ਉਹਦੇ ਨਾਲ ਜੁੜਨਾ ਕਰਦੇ ਤੇ ਆਓ ਰੋਜ਼ਾਨਾ ਦੀ ਤਰ੍ਹਾਂ ਉਸੇ ਲੜੀ ਨਾਲ ਜੁੜਨਾ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਜਿਤਨੇ ਬੈਠੇ ਹੋ ਗੱਜ ਵੱਜ ਕੇ ਹਰ ਰੋਜ਼ ਵਾਂਗ ਸਤਿਗੁਰਾਂ ਨੂੰ ਸੀਸ ਝੁਕਾਉਂਦਿਆਂ ਹੋਇਆਂ ਦੋਨੋਂ ਹੱਥ ਜੋੜ ਕਰਕੇ ਕਲਗੀਧਰ ਜੀਆਂ ਦੀ ਬਖਸ਼ਿਸ਼ ਦੁਹਰਾਉਣਾ ਕਰੋ ਜੀ। ਗੱਜ ਕੇ ਜਪੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਸਦਕਾ ਜੁੜ ਮਿਲ ਕੇ ਬੈਠੇ ਹਾਂ, ਸੁਰਤੀਆਂ ਬਿਰਤੀਆਂ ਲੈ ਕੇ ਚੱਲਿਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਧੰਨ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪ ਜੀਆਂ ਨੇ ਸਰਵਣ ਕੀਤਾ ਸੀ ਵੀ ਤਲਵੰਡੀਓਂ ਚੱਲਦੇ ਐ। ਪਹਿਲਾਂ ਭਾਈ ਲਾਲੋ ਜੀਆਂ ਦੇ ਘਰ ਕੁਝ ਦਿਨ ਰੁਕਣਾ ਕੀਤਾ, ਬੜਾ ਚਾਅ ਰੀਝ ਸਤਿਗੁਰਾਂ ਦੀ ਕੀਤੀ ਭਾਈ ਲਾਲੋ ਜੀਆਂ ਨੇ। ਉਸ ਤੋਂ ਬਾਅਦ ਪਹੁੰਚੇ ਹੈ ਅਸਾਮ, ਬੰਗਾਲ ਦੀ ਧਰਤੀ ਤੇ। ਹੁਣ ਇੱਥੇ ਆਪਾਂ ਨੂੰ ਪਤਾ ਹੈ ਵੀ ਇਸ ਇਲਾਕੇ ਦੇ ਵਿੱਚ ਤੰਤਰ ਮੰਤਰ ਦਾ ਬਹੁਤਾ ਬੋਲਬਾਲਾ ਸੀ, ਕਿਸੇ ਨੂੰ ਵੀ ਵੱਸ ਦੇ ਵਿੱਚ ਕਰ ਲੈਣਾ, ਕਿਸੇ ਦੇ ਵੀ ਉੱਤੇ ਕਿਸੇ ਤਰ੍ਹਾਂ ਦਾ ਤੰਤਰ ਮੰਤਰ ਚਲਾ ਦੇਣਾ, ਇਹ ਇਸ ਇਲਾਕੇ ਦੀ ਆਮ ਗੱਲ ਸੀ। ਤੇ ਜਿਹੜੇ ਬਾਹਰੋਂ ਆਉਣ ਵਾਲੇ ਸੀ ਬੜੇ ਘੱਟ ਇਸੇ ਕਰਕੇ ਇਸ ਇਲਾਕੇ ਵਿੱਚ ਆਉਂਦੇ ਜਾਂਦੇ। ਪਰ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਿਧ ਬਣਾਉਣੀ ਹੈ, ਤਾਰਨਾ ਬੜਿਆਂ ਨੂੰ ਹੈ। ਕੱਲ ਵੀ ਆਪ ਜੀਆਂ ਨੇ ਸਰਵਣ ਕੀਤਾ ਸੀ। ਇਸ ਇਲਾਕੇ ਦੇ ਵਿੱਚ ਆਏ, ਇੱਕ ਨਗਰ ਆਇਆ, ਸਤਿਗੁਰੂ ਸੱਚੇ ਪਾਤਸ਼ਾਹ ਬਾਹਰਲੇ ਪਾਸੇ ਬੈਠੇ ਆ, ਭਾਈ ਮਰਦਾਨਾ ਜੀ ਆਖਣਾ ਕਰਦੇ ਆ, ਸਤਿਗੁਰੂ ਉਹ ਸਾਹਮਣੇ ਨਗਰ ਹੈ ਇੱਕ, ਕਿਉਂ ਨਾ ਮੈਂ ਜਾ ਕੇ ਆਵਾਂ, ਕੁਝ ਨਾ ਕੁਝ ਵਸਤੂ, ਕੁਝ ਨਾ ਕੁਝ ਪਦਾਰਥ ਛਕਣ ਲਈ ਮਿਲੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਸਮਝਾਉਣਾ ਕੀਤਾ, ਕਹਿੰਦੇ ਮਰਦਾਨਿਆ ਪਹਿਲੀ ਗੱਲ ਤਾਂ ਜਾਣਾ ਉਚਿਤ ਨਹੀਂ ਹੈ, ਪਰ ਚਲੋ ਜੇ ਤੂੰ ਜਾਣਾ ਹੀ ਹੈ, ਕਹਿੰਦੇ ਕਿਸੇ ਤੋਂ ਲੈ ਕੇ ਕੁਛ ਖਾਵੀਂ ਨਾ। ਸਤਿਗੁਰਾਂ ਨੇ ਬਚਨ ਕੀਤਾ। ਭਾਈ ਮਰਦਾਨਾ ਜੀ ਕਹਿੰਦੇ ਸਤਿਗੁਰੂ ਆਪ ਜੀ ਤਾਂ ਪੌਣ ਆਹਾਰੀ ਹੋ, ਆਪ ਜੀਆਂ ਨੂੰ ਕੋਈ ਭੁੱਖ ਪਿਆਸ ਨਹੀਂ ਲੱਗਦੀ, ਮੇਰਾ ਥੋੜਾ ਹੀ ਸਰਦਾ ਹੈ। ਹਠ ਕੀਤਾ ਭਾਈ ਮਰਦਾਨੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਚੱਲ ਠੀਕ ਹੈ ਭਾਈ, ਤੇਰੀ ਮਰਜ਼ੀ ਹੈ, ਚਲਿਆ ਜਾ। ਭਾਈ ਮਰਦਾਨਾ ਜੀ ਚਲੇ ਜਾਂਦੇ ਐ। ਸਰਵਣ ਆਪ ਜੀਆਂ ਨੇ ਕੀਤਾ ਸੀ। ਅੱਗੇ ਜਾ ਕੇ ਇੱਕ ਘਰ ਆਉਂਦਾ ਹੈ, ਉਹਦਾ ਜਾ ਕੇ ਜਦੋਂ ਦਰਵਾਜ਼ਾ ਖੜਕਾਇਆ, ਅੰਦਰੋਂ ਤਿੰਨ ਚਾਰ ਇਸਤਰੀਆਂ ਬੀਬੀਆਂ ਬਾਹਰ ਆਉਂਦੀਆਂ ਨੇ, ਇੱਕ ਦੂਜੇ ਦੇ ਅੱਗੋਂ ਦੀ ਹੋ ਹੋ ਕੇ ਆਖਣਾ ਕਰਦੀਆਂ ਨੇ, ਇਹ ਮੇਰਾ ਸ਼ਿਕਾਰ ਹੈ, ਇਹ ਮੇਰਾ ਸ਼ਿਕਾਰ ਹੈ। ਭਾਈ ਮਰਦਾਨਾ ਜੀਆਂ ਨੂੰ ਐਸਾ ਕੋਈ ਪਦਾਰਥ ਸੁੰਘਾਇਆ, ਇੱਕ ਧਾਗਾ ਕਹਿੰਦੇ ਉਹਨਾਂ ਨੇ ਗਲ ਦੇ ਵਿੱਚ ਪਾਇਆ, ਜਿਹਦੇ ਨਾਲ ਭਾਈ ਮਰਦਾਨਾ ਜੀਆਂ ਦੇ ਜਿਹੜੇ ਹੋਸ਼ ਨੇ ਉਹ ਨਹੀਂ ਰਹਿੰਦੇ, ਸੁੱਧ ਬੁੱਧ ਭੁੱਲ ਜਾਂਦੀ ਏ, ਨਾ ਹੀ ਕੁਝ ਬੋਲ ਸਕ ਰਹੇ ਐ, ਪਰ ਦੇਖ ਸਕਦੇ ਐ, ਸੋਚ ਸਕਦੇ ਐ, ਸੁਣ ਸਕਦੇ ਐ, ਸਾਰਾ ਕੁਝ ਬੋਲਿਆ ਨਹੀਂ ਜਾਂਦਾ। ਤੇ ਕਹਿੰਦੇ ਇਹਨਾਂ ਨੂੰ ਇੱਕ ਰੱਸੀ ਦੇ ਨਾਲ ਇਦਾਂ ਇੱਕ ਕੁੰਡੇ ਦੇ ਨਾਲ, ਕਿੱਲੇ ਦੇ ਨਾਲ ਬੰਨ੍ਹ ਦਿੰਦੀਆਂ ਨੇ ਉਹ ਬੀਬੀਆਂ। ਤੇ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਆਵਾਜ਼ਾਂ ਦਿੰਦਾ ਭਾਈ ਮਰਦਾਨਾ ਮਨ ਦੇ ਨਾਲ, ਤਨ ਦੇ ਨਾਲ ਤਾਂ ਬੋਲਿਆ ਨਹੀਂ ਨਾ ਜਾਂਦਾ। ਮਨ ਕਰਕੇ ਭਾਈ ਮਰਦਾਨਾ ਬੇਨਤੀਆਂ ਕਰਦਾ ਹੈ, ਕਿ ਸਤਿਗੁਰੂ ਸੱਚੇ ਪਾਤਸ਼ਾਹ, ਤੇਰਾ ਸਿੱਖ ਆਂ, ਤੇਰੇ ਨਾਲ ਤੁਰਿਆ, ਮੇਰਾ ਕੁਝ ਨਹੀਂ ਜਾਂਦਾ, ਕੀ ਹੋਏਗਾ, ਵੱਧ ਤੋਂ ਵੱਧ ਜਾਨ ਚਲੀ ਜਾਵੇਗੀ, ਪਰ ਤੇਰੇ ਨਾਮ ਨੂੰ ਲਾਜ ਲੱਗਣੀ ਹੈ। ਆਓ ਆਪਾਂ ਵੀ ਪੜ੍ਹ ਲੈਨੇ ਆ ਭਾਈ ਮਰਦਾਨੇ ਦੀ ਅਵਸਥਾ। ਉਹ ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨਹੀਂ ਗਰੀਬ ਦਾ ਜੀ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਪੜੋ, ਮੇਰਾ ਕੁਝ ਨਹੀਂ ਗਰੀਬ ਦਾ, ਲਾਜ ਲੱਗੂ। ਗੱਜ ਕੇ ਪੜਿਆ ਕਰੋ, ਮੇਰਾ ਕੁਝ ਨਹੀਂ ਗਰੀਬ ਦਾ, ਲਾਜ ਲੱਗੂ। ਸਾਰੇ ਬੋਲਿਆ ਕਰੋ, ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ। ਪੜੋ, ਲਾਜ ਲੱਗੂ ਤੇਰੇ ਨਾਮ ਨੂੰ। ਭਾਈ ਮਰਦਾਨੇ ਦੇ ਇਹ ਮਨ ਦੀ ਅਵਸਥਾ ਹੈ ਤੇ ਪਿਆਰ ਦੇ ਬੱਝੇ ਤੇ ਪਿਆਰ ਦੀਆਂ ਤਾਰਾਂ ਤਾਂ ਸਤਿਗੁਰੂ ਸੁਣਦੇ ਐ। ਆਪ ਜੀਆਂ ਨੇ ਪ੍ਰਸੰਗ ਸਰਵਣ ਕੀਤੇ ਐ ਨਾ। ਰਾਏ ਬੁਲਾਰ ਦੀ ਪਿਆਰ ਦੀ ਤਾਰ ਸਤਿਗੁਰਾਂ ਦੇ ਮਨ ਦੇ ਵਿੱਚ ਵੱਜੀ। ਰਾਜਾ ਸ਼ਿਵਨਾਭ ਹੈ, ਚੇਤੇ ਕਰਦਾ ਹੈ, ਪਿਆਰ ਦੀਆਂ ਤਾਰਾਂ ਸਤਿਗੁਰਾਂ ਵੱਲ ਭੇਜਦਾ ਹੈ ਤੇ ਉਸੇ ਪ੍ਰੇਮ ਦੇ ਬੱਝੇ ਇਤਨੀ ਦੂਰ ਜਾ ਰਹੇ ਹੈ ਫਿਰ ਸਤਿਗੁਰੂ। ਇਹ ਰਸਤੇ ਦੀ ਘਟਨਾ ਹੈ ਜਿਹੜੀ ਆਪਾਂ ਸਾਂਝੀ ਕਰ ਰਹੇ ਹਾਂ। ਤੇ ਹੁਣ ਭਾਈ ਮਰਦਾਨਾ ਜੀਆਂ ਨੇ ਐਦਾਂ ਕਰਕੇ ਕਹਿੰਦੇ ਸਤਿਗੁਰਾਂ ਅੱਗੇ ਤਰਲਾ ਪਾਇਆ, ਜੋਦੜੀ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਨਗਰ ਦੇ ਬਾਹਰ ਬੈਠੇ ਐ, ਸਮਾਧੀ ਲੱਗੀ ਐ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਨੇਤਰ ਖੋਲੇ ਭਾਈ ਬਾਲੇ ਨੂੰ ਆਖਣਾ ਕੀਤਾ, ਕਹਿੰਦੇ ਬਾਲਿਆ ਚੱਲ ਭਾਈ, ਕਿੱਥੇ ਸਤਿਗੁਰੂ? ਕਹਿੰਦੇ ਉਹ ਬੰਨਿਆ ਪਿਆ ਮਰਦਾਨਾ, ਕਹਿੰਦੇ ਉਹਨੂੰ ਛਡਾਉਣ ਚੱਲੀਏ। ਇਤਿਹਾਸ ਲਿਖਦਾ ਹੈ, ਕਹਿੰਦੇ ਭਾਈ ਬਾਲਾ ਜੀ ਆਖਦੇ ਐ ਸਤਿਗੁਰੂ ਬੱਝਿਆ ਰਹਿਣ ਦੋ, ਇਹ ਤੁਹਾਡੇ ਬਚਨ ਨਹੀਂ ਮੰਨਦਾ, ਤੁਸੀਂ ਆਖਿਆ ਸੀ ਵੀ ਨਾ ਜਾਈ, ਨਾ ਕੁਝ ਲੈ ਕੇ ਖਾਈ ਕਿਸੇ ਤੋਂ, ਬਚਨ ਨਹੀਂ ਮੰਨਦਾ, ਕਹਿੰਦੇ ਰਹਿਣ ਦੋ ਥੋੜਾ ਜਿਹਾ ਸਮਾਂ, ਪਤਾ ਲੱਗੇਗਾ ਇਹਨੂੰ, ਆਪੇ ਹੀ ਸਿੱਖਿਆ ਮਿਲ ਜਾਣੀ ਹੈ ਅੱਗੇ ਵਾਸਤੇ, ਜਾਂਚ ਮਿਲ ਜਾਣੀ ਹੈ ਇਹਨੂੰ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ, ਕਹਿੰਦੇ ਨਹੀਂ। ਉਹੋ ਹੀ ਗੱਲ ਸਤਿਗੁਰਾਂ ਨੇ ਦੁਹਰਾਉਣੀ ਕੀਤੀ, ਕਹਿੰਦੇ ਸਾਡੇ ਨਾਲ ਆਇਆ, ਇਹ ਸਾਡੇ ਨਾਲ ਨੂੰ ਲਾਜ ਹੈ ਬਾਲਿਆ, ਸਾਨੂੰ ਜਾਣਾ ਪੈਣਾ। ਸਿੱਖ ਆਵਾਜ਼ਾਂ ਮਾਰਦਾ ਹੋਵੇ ਤੇ ਗੁਰੂ ਨਾ ਜਾਵੇ, ਇਹ ਨਹੀਂ ਹੋ ਸਕਦਾ। ਸਤਿਗੁਰੂ ਸੱਚੇ ਪਾਤਸ਼ਾਹ ਤੇ ਭਾਈ ਬਾਲਾ ਹੁਣ ਕਹਿੰਦੇ ਇੱਥੋਂ ਚਾਲਾ ਪਾਉਂਦੇ ਆ, ਨਗਰ ਦੇ ਵਿੱਚ ਜਾਂਦੇ ਆ। ਨਗਰ ਦੇ ਵਿੱਚ ਗਏ, ਜਾ ਕਰਕੇ ਉਸੇ ਘਰ ਦੇ ਸਾਹਮਣੇ ਖੜੇ ਹੋ ਗਏ। ਉਹ ਜਿਹੜਾ ਦਰਵਾਜ਼ਾ ਸੀ ਉਹ ਥੋੜਾ ਜਿਹਾ ਖੁੱਲ੍ਹਾ ਹੈ, ਭਾਈ ਮਰਦਾਨਾ ਸਾਹਮਣੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਖੜੇ ਹੋ ਗਏ ਜਾ ਕੇ। ਤੇ ਹੁਣ ਭਾਈ ਬਾਲੇ ਤੇ ਨਿਗਾਹ ਪੈਂਦੀ ਹੈ ਭਾਈ ਮਰਦਾਨੇ ਦੀ, ਬੋਲ ਨਹੀਂ ਸਕ ਰਿਹਾ, ਆਵਾਜ਼ ਨਹੀਂ ਦੇ ਪਾ ਰਿਹਾ, ਕਿਉਂਕਿ ਸੁੱਧ ਬੁੱਧ ਨਹੀਂ, ਬੋਲ ਨਹੀਂ ਰਹੇ ਜ਼ੁਬਾਨ ਦੇ ਵਿੱਚ, ਕਿਉਂਕਿ ਉਹਨਾਂ ਇਸਤਰੀਆਂ ਨੇ ਉਹ ਜਿਹੜਾ ਤੰਤਰ ਮੰਤਰ ਸੀ ਉਹਦਾ ਜਾਲ ਹੀ ਐਸਾ ਪਾਇਆ। ਤੇ ਕਹਿੰਦੇ ਭਾਈ ਮਰਦਾਨਾ ਹੁਣ ਇੱਥੇ ਬੋਲ ਤਾਂ ਸਕਿਆ ਨਹੀਂ, ਜ਼ੋਰ-ਜ਼ੋਰ ਦੀ ਕਹਿੰਦੇ ਖੜਕਾ ਕਰਨ ਲੱਗ ਪਿਆ। ਤੇ ਭਾਈ ਬਾਲਾ ਜੀਆਂ ਨੇ ਜਦੋਂ ਕਹਿੰਦੇ ਤੱਕਿਆ ਵੀ ਉਹ ਸਾਹਮਣੇ ਵਿਰਲ ਦੇ ਵਿੱਚੋਂ ਬਾਲਾ ਭਾਈ ਮਰਦਾਨਾ ਦਿਸ ਰਿਹਾ, ਬੰਨਿਆ ਹੋਇਆ, ਇੱਕ ਰੱਸੀ ਪਾਈ ਹੋਈ ਹੈ, ਕੁੰਡੇ ਦੇ ਨਾਲ ਕੋਈ ਲਿਖਦੇ ਆ, ਕੋਈ ਕਿੱਲਾ ਲਿਖਦਾ ਹੈ, ਉਹਦੇ ਨਾਲ ਬੰਨਿਆ ਹੋਇਆ। ਭਾਈ ਬਾਲਾ ਜੀਆਂ ਨੇ ਆਖਿਆ ਸਤਿਗੁਰੂ ਉਹ ਸਾਹਮਣੇ ਹੈ ਭਾਈ ਮਰਦਾਨਾ ਇਸੇ ਘਰ ਦੇ ਵਿੱਚ। ਭਾਈ ਬਾਲਾ ਜੀ ਕਹਿੰਦੇ ਲੱਗੇ ਅੰਦਰ ਜਾਣ, ਸਤਿਗੁਰਾਂ ਨੇ ਆਖਿਆ ਨਹੀਂ ਬਾਲਿਆ, ਇੱਥੇ ਖੜ ਜਾ। ਇਤਨੇ ਨੂੰ ਇਹ ਜਿਹੜੀਆਂ ਇਸਤਰੀਆਂ ਸੀ ਬੀਬੀਆਂ, ਇਹਨਾਂ ਨੇ ਵੀ ਸਤਿਗੁਰਾਂ ਨੂੰ ਵੇਖਣਾ ਕੀਤਾ, ਭਾਈ ਬਾਲੇ ਨੂੰ ਵੇਖਣਾ ਕੀਤਾ। ਕਹਿੰਦੇ ਆਹ ਦੋ ਹੋਰ ਸਾਧੂ ਆਏ, ਇਸੇ ਦੇ ਸਾਥੀ ਲੱਗਦੇ ਆ, ਇਹਨਾਂ ਨੂੰ ਵੀ ਕਹਿੰਦੇ ਕਰਮ ਕੀ ਕਰਦੀਆਂ ਸੀ ਇਹ ਇਹ ਐਸਾ ਤੰਤਰ ਮੰਤਰ ਕਰਕੇ ਜਿਹੜਾ ਕੋਈ ਧਨ ਮਾਇਆ ਹੁੰਦੀ ਉਹ ਲੁੱਟ ਲੈਂਦੀਆਂ ਸੀ।
ਜਾਂ ਫਿਰ ਉਹਨਾਂ ਤੋਂ ਜਿਹੜੇ ਇਸੇ ਤਰ੍ਹਾਂ ਸੁਰਤੀ ਬਿਰਤੀ ਭੁਲਾ ਕੇ ਉਹਨਾਂ ਤੋਂ ਕੰਮਕਾਰ ਕਰਵਾਉਂਦੇ। ਅੱਜ ਕੱਲ੍ਹ ਵੀ ਉਹ ਵੇਖਦੇ ਹਾਂ ਆਪਾਂ, ਉਹ ਵੀਡੀਓ ਵਗੈਰਾ ਆਉਂਦੀਆਂ ਨੇ ਨਾ, ਉਹ ਐਨ ਜੀ ਓ ਵਾਲੇ ਵੀਰ ਜਾ ਜਾ ਕਰਕੇ ਲੋਕਾਂ ਦੇ ਘਰਾਂ ਦੇ ਵਿੱਚੋਂ ਉਹ ਵਿਚਾਰੇ ਮੰਦਬੁੱਧੀ, ਕਈ ਐਸੇ ਵੀਰ ਭਰਾ ਜਿਨ੍ਹਾਂ ਨੂੰ ਸੁੱਧ ਬੁੱਧ ਨਹੀਂ, ਵੀਹ ਵੀਹ ਸਾਲ ਤੋਂ ਕਹਿੰਦੇ ਉਹਨਾਂ ਤੋਂ ਘਰ ਦੇ ਕੰਮ ਕਰਾਉਂਦੇ ਐ, ਪਸ਼ੂਆਂ ਦਾ ਚਾਰਾ ਢਵਾਉਂਦੇ ਐ, ਗੋਹਾ ਕੂੜਾ ਕਰਾਉਂਦੇ ਐ, ਘਰ ਦੇ ਕੰਮ ਕਰਾਉਂਦੇ ਐ, ਪਰ ਮਾਫ ਕਰਨਾ ਪਿਆਰਿਓ ਦੇਣੀਆਂ ਪੈਂਦੀਆਂ। ਤੇ ਇਹ ਜਿਹੜੀਆਂ ਇਸਤਰੀਆਂ ਨੇ ਇਹ ਵੀ ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਮੰਦਬੁੱਧੀ ਬਣਾ ਕਰਕੇ, ਬੇਸਮਝ ਬਣਾ ਕਰਕੇ, ਬੇਜ਼ੁਬਾਨੇ ਬਣਾ ਕਰਕੇ ਕਹਿੰਦੇ ਕੰਮਕਾਰ ਕਰਵਾਇਆ ਕਰਨ, ਫਿਰ ਉਹਨਾਂ ਦੀ ਕਮਾਈ ਖਾਇਆ ਕਰਨ। ਪਰ ਹੁਣ ਇੱਥੇ ਜਦੋਂ ਇਹਨਾਂ ਨੇ ਤੱਕਿਆ ਵੀ ਦੋ ਸਾਧੂ ਹੋਰ ਆਏ ਐ, ਇਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਬੰਨਣਾ ਕਰਦੇ ਆ, ਇਹਨਾਂ ਤੇ ਵੀ ਕਹਿੰਦੇ ਤੰਤਰ ਮੰਤਰ ਚਲਾ ਕਰਕੇ ਆਪਣੇ ਇਹਨਾਂ ਨੂੰ ਵੀ ਬੰਨ੍ਹ ਲਵਾਂਗੇ। ਬਾਹਰ ਆਈਆਂ, ਆ ਕਰਕੇ ਯਤਨ ਕੀਤਾ ਉਸੇ ਤਰੀਕੇ ਦੇ ਨਾਲ ਇੱਕ ਧਾਗਾ ਰੱਸੀ ਹੈ ਜਿਹੜੀ ਉਹ ਭਾਈ ਬਾਲਾ ਜੀਆਂ ਦੇ ਤੇ ਸਤਿਗੁਰਾਂ ਦੇ ਗਲ ਦੇ ਵਿੱਚ ਪਾਉਣਾ ਕੀਤੀ। ਉਹ ਪਦਾਰਥ ਨੇ ਜੋ ਉਸ ਉਹ ਨੇੜੇ ਲੈ ਕੇ ਆਉਂਦੇ ਨੇ ਜਿਹੜੇ ਵੀ ਸੁੰਘਾਉਣ ਵਾਸਤੇ ਨੇ। ਪਰ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਬਾਲੇ ਨੂੰ ਬਚਨ ਕਰਦੇ ਆ, ਕਹਿੰਦੇ ਬਾਲਿਆ ਤੈਨੂੰ ਇੱਕ ਗੱਲ ਦੱਸੀਏ। ਭਾਈ ਬਾਲਾ ਜੀ ਕਹਿੰਦੇ ਕਹਿੰਦੇ ਦੱਸੋ ਸਤਿਗੁਰੂ। ਕਹਿੰਦੇ ਸਾਨੂੰ ਹਮੇਸ਼ਾ ਪੁੱਛਦੇ ਸੀ ਨਾ ਤੁਸੀਂ ਵੀ ਜਦੋਂ ਤਿੰਨ ਦਿਨ ਵੇਈ ਨਦੀ ਦੇ ਵਿੱਚ ਅਲੋਪ ਰਹੇ ਸੀ, ਕਿੱਥੇ ਗਏ ਸੀ, ਬੜਾ ਲੱਭਿਆ ਗਿਆ ਤੁਹਾਨੂੰ, ਲੱਭੇ ਨਹੀਂ। ਤੇ ਹੁਣ ਇੱਥੇ ਸਤਿਗੁਰੂ ਉਹ ਭੇਦ ਦੱਸਦੇ ਆ ਭਾਈ ਬਾਲੇ ਨੂੰ, ਜਿਹੜਾ ਭੇਦ ਉਹ ਸੀ ਕਿ ਗੁਰੂ ਸਾਹਿਬ ਗਏ ਕਿੱਥੇ ਫਿਰ ਨਦੀ ਦੇ ਵਿੱਚੋਂ ਤਿੰਨ ਦਿਨ। ਆਪਣੇ ਵੀ ਮਨ ਦੇ ਵਿੱਚ ਸਵਾਲ ਆਉਂਦਾ ਵੀ ਗਏ ਕਿੱਥੇ ਹੋਣੇ ਆ ਫਿਰ। ਇੱਥੇ ਆ ਕੇ ਇਤਿਹਾਸ ਲਿਖਦਾ, ਕਹਿੰਦੇ ਭਾਈ ਬਾਲਾ ਜੀਆਂ ਨੂੰ ਸਤਿਗੁਰਾਂ ਨੇ ਦੱਸਣਾ ਕੀਤਾ, ਕਹਿੰਦੇ ਬਾਲਿਆ ਉਹ ਤਿੰਨ ਦਿਨ ਕਹਿੰਦੇ ਅਸੀਂ ਗਏ ਸੀ ਨਿਰੰਕਾਰ ਦੇ ਦੇਸ਼, ਅਕਾਲ ਪੁਰਖ ਦੇ ਦੇਸ਼ ਗਏ ਸੀ। ਤੇ ਉੱਥੇ ਜਾ ਕੇ ਕਹਿੰਦੇ ਉਹਨਾਂ ਨੇ ਸਾਨੂੰ ਇੱਕ ਮਹਾਮੰਤਰ ਦੱਸਿਆ ਸੀ। ਉਹ ਕਿਹੜਾ ਮਹਾਮੰਤਰ ਸੀ ਜਿਹੜਾ ਸਤਿਗੁਰਾਂ ਨੇ ਗੁਰੂ ਪਿਆਰ ਵਾਲਿਓ ਸਾਡੀ ਝੋਲੀ ਪਾਇਆ? ਮੂਲ ਮੰਤਰ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਹੁਣ ਇੱਥੇ ਕਈ ਮੂਲ ਮੰਤਰ ਨੇ ਜਿਹੜਾ ਗੁਰ ਪ੍ਰਸਾਦ ਤੱਕ ਮੰਨਦੇ ਆ।
ਪਰ ਜਿਹੜੀਆਂ ਸੰਪਰਦਾਵਾਂ ਪੁਰਾਤਨ ਸੰਪਰਦਾਇ ਨਾਲ ਜੁੜੇ ਹੋਏ ਆ, ਉਹ ਨਾਨਕ ਹੋਸੀ ਭੀ ਤੱਕ ਮੰਨਦੇ ਆ। ਚਲੋ ਮੰਨਿਆ ਜਿਵੇਂ ਵੀ ਜਾਵੇ, ਗੁਰਪ੍ਰਸਾਦ ਤੱਕ ਮੰਨ ਲਓ, ਨਾਨਕ ਹੋਸੀ ਭੀ ਤੱਕ ਮੰਨ ਲਓ, ਪਰ ਮੰਨੋ ਤਾਂ ਸਹੀ, ਜੁੜੀਏ ਤਾਂ ਸਹੀ ਗੁਰਬਾਣੀ ਨਾਲ। ਗੁਰਪ੍ਰਸਾਦ ਤੱਕ ਪੜ੍ਹ ਲਵਾਂਗੇ ਤਾਂ ਵੀ ਭਲਾ ਹੈ, ਜੇ ਚਾਰ ਅੱਖਰ ਵੱਧ ਪੜ੍ਹ ਲਵਾਂਗੇ ਉਹਦਾ ਕੋਈ ਨੁਕਸਾਨ ਵੀ ਨਹੀਂ, ਫਾਇਦਾ ਹੀ ਹੈ ਗੁਰਬਾਣੀ ਜਿੰਨੀ ਮਰਜ਼ੀ ਪੜ੍ਹ ਲਓ। ਤੇ ਹੁਣ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਬਾਲੇ ਨੂੰ ਆਖਣਾ ਕੀਤਾ, ਕਹਿੰਦੇ ਇਸ ਮੰਤਰ ਦਾ ਜਾਪ ਕਰੀ ਚੱਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਮੂਲ ਮੰਤਰ ਦਾ ਜਾਪ ਕਰ ਦਿੰਦੇ ਐ। ਤੇ ਇਹ ਜਿਹੜੀਆਂ ਇਸਤਰੀਆਂ ਸੀ ਆ ਕੇ ਸਤਿਗੁਰਾਂ ਤੇ ਤੰਤਰ ਮੰਤਰ ਚਲਾਉਂਦੀਆਂ ਸੀ, ਪਰ ਉਹ ਉਲਟਾ ਹੋ ਗਿਆ, ਉਹ ਸਾਰਾ ਕੁਝ ਇਹ ਆਪ ਹੀ ਬਣ ਗਈਆਂ। ਹੁਣ ਇਹ ਨਾ ਤਾਂ ਬੋਲ ਸਕਦੀਆਂ ਨੇ, ਨਾ ਸੁੱਧ ਬੁੱਧ ਰਹੀ, ਹੱਥ ਪੱਲੇ ਮਾਰਦੀਆਂ ਤੇ ਸੋਚਦੀਆਂ ਨੇ ਵੀ ਆਹ ਕੀ। ਹੁਣ ਭਾਈ ਬਾਲਾ ਜੀਆਂ ਨੇ ਆਖਣਾ ਕੀਤਾ ਸਤਿਗੁਰੂ ਭਾਈ ਮਰਦਾਨਾ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਇਸੇ ਮੂਲ ਮੰਤਰ ਦਾ ਜਾਪ ਕਰਕੇ ਜਲ ਲੈ ਗੜਵੇ ਦੇ ਵਿੱਚ, ਉਹ ਮੂਲ ਮੰਤਰ ਦਾ ਜਾਪ ਕਰਕੇ ਕਹਿੰਦੇ ਛਿੱਟੇ ਮਾਰ ਭਾਈ ਮਰਦਾਨੇ ਤੇ। ਭਾਈ ਬਾਲਾ ਜੀਆਂ ਨੇ ਇਸੇ ਤਰ੍ਹਾਂ ਕੀਤਾ, ਮੂਲ ਮੰਤਰ ਦਾ ਜਾਪ ਕਰਕੇ ਜਲ ਦੇ ਛਿੱਟੇ ਮਾਰੇ, ਭਾਈ ਮਰਦਾਨਾ ਠੀਕ ਹੋ ਜਾਂਦਾ ਹੈ। ਫੇਰ ਕਹਿੰਦੇ ਭਾਈ ਮਰਦਾਨਾ ਜੀ ਸਤਿਗੁਰਾਂ ਨੂੰ ਨਮਸਕਾਰ ਕਰਦੇ ਐ, ਧੰਨਵਾਦ ਕਰਦੇ ਐ। ਇਤਨੇ ਨੂੰ ਇਹ ਜਿਹੜੀਆਂ ਇਸਤਰੀਆਂ ਸੀ ਇਹਨਾਂ ਦੇ ਘਰ ਵਾਲੇ ਨੇ ਜਿਹੜੇ ਉਹ ਆ ਜਾਂਦੇ ਐ। ਆ ਕਰਕੇ ਵੇਖਿਆ, ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਬੇਨਤੀ ਕੀਤੀ ਵੀ ਪਤਾ ਲੱਗ ਗਿਆ ਸੀ, ਕਿਉਂਕਿ ਪਤਾ ਤਾਂ ਹੈ ਹੀ ਸੀ ਵੀ ਇਹ ਲੋਕਾਂ ਨੂੰ ਐਦਾਂ ਵਸ਼ ਦੇ ਵਿੱਚ ਕਰਕੇ ਤੰਤਰ ਮੰਤਰ ਚਲਾ ਕਰਕੇ ਲੁੱਟਦੀਆਂ ਨੇ, ਪਰ ਅੱਜ ਜਦੋਂ ਪੁੱਠੀ ਪਈ ਹੈ ਅੱਜ ਸਮਝ ਆ ਗਈ। ਕਿਉਂਕਿ ਕਈਆਂ ਦੀ ਬਿਰਤੀ ਇਹੋ ਜਿਹੀ ਹੁੰਦੀ ਹੈ, ਜਿਵੇਂ ਆਪਾਂ ਸਿਆਣੇ ਸੱਜਣ ਕਹਿੰਦੇ ਹੁੰਦੇ ਆ, ਕਹਿੰਦੇ ਮੱਛੀ ਜਿਹੜੀ ਹੈ ਪੱਥਰ ਤੇ ਜਦੋਂ ਮੂੰਹ ਵੱਜਦਾ ਨਹੀਂ ਓਨਾ ਚਿਰ ਮੁੜਦੀ ਨਹੀਂ। ਤੇ ਇਹਨਾਂ ਨੂੰ ਹੁਣ ਜਦੋਂ ਟੱਕਰੇ ਹੈ ਪੂਰਨ ਮੁਰਸ਼ਿਦ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਇਹਨਾਂ ਤੇ ਜਦੋਂ ਪੁੱਠੀਆਂ ਇਹਨਾਂ ਦੀਆਂ ਕਰਾਮਾਤਾਂ ਪਈਆਂ ਨੇ, ਫਿਰ ਇਹਨਾਂ ਨੂੰ ਸਮਝ ਆਈ ਹੈ ਵੀ ਇਹ ਅਸੀਂ ਕਿੰਨਾ ਗਲਤ ਕਰਦੇ ਹਾਂ। ਹੁਣ ਆ ਕੇ ਕਹਿੰਦੇ ਤਰਲੇ ਲੈਣ ਲੱਗ ਪਏ ਵੀ ਸਾਡੀਆਂ ਘਰ ਵਾਲੀਆਂ ਨੂੰ ਠੀਕ ਕਰ ਦਿਓ, ਜਿਵੇਂ ਤੁਸੀਂ ਆਖੋਗੇ ਉਵੇਂ ਕਰਾਂਗੇ। ਸਤਿਗੁਰੂ ਕਹਿੰਦੇ ਕਰਨਾ ਕੁਛ ਨਹੀਂ, ਜਿਹੜੀ ਜਿਹੜੀ ਕਹਿੰਦੇ ਤੁਸੀਂ ਵਰਤਦੇ ਹੋ ਇਹਨੂੰ, ਇਹ ਜਿਹੜੀ ਵਿੱਦਿਆ ਤੁਹਾਡੇ ਕੋਲ, ਇਹ ਇੱਕ ਵਿੱਦਿਆ ਹੁੰਦੀ ਹੈ ਪਿਆਰਿਓ। ਇਹ ਜੋਤਿਸ਼ਪੁਣਾ, ਇਹ ਇਹ ਦਿਮਾਗ ਦੇ ਨਾਲ ਕਿਸੇ ਦੇ ਮਾਈਂਡ ਦੇ ਨਾਲ ਖੇਡਣਾ, ਇਹ ਇੱਕ ਵਿੱਦਿਆ ਹੈ, ਹੋਰ ਕੁਛ ਨਹੀਂ।
ਹੁਣ ਆ ਬੜੇ ਆਉਂਦੇ ਆ ਵੀਰ, ਉਹ ਨੈੱਟ ਦੇ ਉੱਤੇ ਵੀ ਦਿਖਾਉਂਦੇ ਆ, ਦੇਖਿਆ ਹੋਏਗਾ ਤੁਸੀਂ ਵੀ, ਉਹ ਮਾਈਂਡ ਨੂੰ ਕਿਸ ਤਰ੍ਹਾਂ ਕੰਟਰੋਲ ਕਰ ਲੈਂਦੇ ਆ। ਉਹ ਕਹਿੰਦੇ ਵੀ ਤੂੰ ਆਹ ਬਾਂਹ ਚੱਕ ਤੇਰੀ, ਉਹ ਬਾਂਹ ਵੀ ਚੱਕਦਾ ਹੈ, ਤੇਰਾ ਨਾਂ ਕੀ ਹੈ, ਉਹ ਹੋਰ ਕੁਝ ਦੱਸਣ ਲੱਗ ਪੈਂਦਾ। ਇਹ ਮਾਈਂਡ ਦੀਆਂ ਖੇਡਾਂ ਨੇ, ਹੋਰ ਕੁਝ ਨਹੀਂ, ਇੱਕ ਵਿੱਦਿਆ ਹੁੰਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਤੁਸ ਤੁਹਾਡਾ ਜੇ ਇਤਨਾ ਅੱਜ ਦੀ ਭਾਸ਼ਾ ਵਿੱਚ ਸ਼ਬਦ ਵਰਤ ਲਈਏ, ਜੇ ਕਹਿੰਦੇ ਤੁਹਾਡਾ ਐਡਵਾਂਸ ਹੈ ਆ ਆ ਮਸਤਕ, ਤਾਂ ਇਹਨੂੰ ਕਹਿੰਦੇ ਕਿਸੇ ਚੱਜ ਦੇ ਕੰਮ ਲਈ ਵਰਤੋ, ਲੋਕ ਭਲਾਈ ਲਈ ਵਰਤੋ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਭਲਾਈ ਕਰੋ ਲੋਕਾਈ ਦੀ। ਕਹਿੰਦੇ ਸਤ ਬਚਨ ਜੀ, ਸਤਿਗੁਰਾਂ ਨੇ ਬਚਨ ਕੀਤਾ, ਕਹਿੰਦੇ ਧਰਮਸ਼ਾਲਾ ਬਣਵਾਓ, ਉੱਥੇ ਕਹਿੰਦੇ ਹਰ ਰੋਜ਼ ਸੰਗਤ ਕਰਿਆ ਕਰੋ। ਸੰਗਤ ਕਰਕੇ ਕਹਿੰਦੇ ਪ੍ਰਸ਼ਾਦ ਵਰਤਾ ਕੇ ਲੋਕਾਂ ਨੂੰ ਕਹਿੰਦੇ ਭੁੱਖਿਆਂ ਨੂੰ ਛਕਾਇਆ ਕਰੋ। ਉਹ ਕਹਿੰਦੇ ਜੀ ਜਿਵੇਂ ਤੁਸੀਂ ਆਖੋਗੇ ਉਵੇਂ ਹੀ ਕਰਾਂਗੇ। ਫਿਰ ਸਤਿਗੁਰਾਂ ਨੇ ਭਾਈ ਬਾਲੇ ਨੂੰ ਆਖਣਾ ਕੀਤਾ, ਕਹਿੰਦੇ ਉਦਾਂ ਹੀ ਮੂਲ ਮੰਤਰ ਦਾ ਜਾਪ ਕਰ, ਜਲ ਦਾ ਛਿੱਟਾ ਇਹਨਾਂ ਬੀਬੀਆਂ ਤੇ ਵੀ ਦੇ। ਭਾਈ ਬਾਲਾ ਜੀਆਂ ਨੇ ਇਸੇ ਤਰੀਕੇ ਦੇ ਨਾਲ ਕੀਤਾ ਤੇ ਉਹ ਇਸਤਰੀਆਂ ਸੀ ਜਿਹੜੀਆਂ ਬੀਬੀਆਂ ਠੀਕ ਹੋ ਜਾਂਦੀਆਂ ਨੇ। ਫਿਰ ਇੱਥੇ ਸਾਰੇ ਜਣਿਆਂ ਨੇ ਇਹਨਾਂ ਨੇ ਰਲ ਕੇ ਕਹਿੰਦੇ ਸਤਿਗੁਰਾਂ ਨੂੰ ਨਮਸਕਾਰ ਕੀਤੀ, ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਣਾ ਕੀਤਾ ਤੇ ਆਪਣੀਆਂ ਭੁੱਲਾਂ ਬਖਸ਼ਾਈਆਂ। ਸਤਿਗੁਰੂ ਬਖਸ਼ ਲਓ, ਭੁੱਲਾਂ ਬੜੀਆਂ ਹੋਈਆਂ ਨੇ, ਪਰ ਉਹ ਕਹਿੰਦੇ ਵੀ ਜੇ ਭੁੱਲ ਮੰਨ ਲਈ ਜਾਵੇ, ਗਲਤੀ ਮੰਨ ਲਈ ਜਾਵੇ ਤਾਂ ਬਖਸ਼ੀ ਜਾਂਦੀ ਹੈ। ਜਾਣ ਬੁੱਝ ਕੇ ਕੀਤਾ ਅਪਰਾਧ ਹੁੰਦਾ ਹੈ, ਅਣਜਾਣੇ ਦੇ ਵਿੱਚ ਹੋਈ ਭੁੱਲ ਹੁੰਦੀ ਹੈ, ਗਲਤੀ ਹੁੰਦੀ ਹੈ। ਇਹਨਾਂ ਨੇ ਮੰਨ ਲਈ। ਕਹਿੰਦੇ ਸਤਿਗੁਰੂ ਅਪਰਾਧੀ ਆਂ, ਭੁੱਲਣਹਾਰ ਹਾਂ, ਬਖਸ਼ ਲਿਓ। ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਗੁਰਬਾਣੀ ਨਾਲ ਜੁੜੋ, ਲੋਕਾਈ ਦਾ ਭਲਾ ਕਰੋ ਤਾਂ ਭਲਾ ਹੋਏਗਾ। ਐਦਾ ਬਚਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਕਹਿੰਦੇ ਚੱਲ ਪੈਂਦੇ ਐ ਰਾਜਾ ਸ਼ਿਵਨਾਭ ਦੇ ਮਹਿਲਾਂ ਵੱਲ ਨੂੰ। ਉਹ ਪ੍ਰਸੰਗ ਅੱਗੇ ਭਾਈ ਆਪਾਂ ਕੱਲ ਨੂੰ ਸਰਵਣ ਕਰਾਂਗੇ, ਸਮਾਂ ਸਮਾਪਤੀ ਦਾ ਹੋ ਚੁੱਕਿਆ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਪਹੁੰਚ ਕਰਕੇ ਹਰ ਰੋਜ਼ ਵਾਂਗ ਬੇਨਤੀ ਕਰਦੇ ਹਾਂ ਕਿ ਪਹੁੰਚ ਕਰਕੇ ਸਤਿਗੁਰਾਂ ਦੇ ਪਾਵਨ ਇਤਿਹਾਸ ਨਾਲ ਜੁੜਨਾ ਕਰੀਏ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜਿੰਨੇ ਆਉਂਦੇ ਹੋ ਸਾਰਿਆਂ ਦਾ ਧੰਨਵਾਦ ਹੈ। ਹੁਣ ਸਮਾਪਤੀ ਦਾ ਸਮਾਂ ਹੈ, ਗੱਜ ਵੱਜ ਕੇ ਸ਼ਲੋਕ ਵਿੱਚ ਬੋਲਣਾ। ਉਸ ਤੋਂ ਬਾਅਦ ਅਰਦਾਸਾਂ ਬੇਨਤੀਆਂ ਪਾਵਨ ਹੁਕਮ ਸਤਿਗੁਰਾਂ ਦੇ, ਫਿਰ ਚਾਹ ਪਾਣੀ ਦਾ ਲੰਗਰ ਛਕ ਕਰਕੇ ਆਪ ਜੀਆਂ ਨੇ ਘਰੋਂ ਘਰੀ ਸਤਿਨਾਮ ਵਾਹਿਗੁਰੂ ਕਰਦਿਆਂ ਚਾਲੇ ਪਾਉਣੇ ਜੀ। ਬੋਲਦਿਆਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ ਜੀ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ ਕੇ ਨੇੜੇ ਕੇ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ।